ਦੋਸਤੋ, GILL Neeli Ravi Dairy Farm 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਜੋ ਕਿ ਤੁਹਾਡੇ ਭਰਾਵਾਂ ਦੇ ਲਈ ਬਿਲਕੁਲ ਖਾਸ ਵੀਡੀਓ ਆ। ਜਿਵੇਂ ਕਿ ਕਈ ਭਰਾਵਾਂ ਦੇ ਆਪਾਂ ਨੂੰ ਫੋਨ ਆਉਂਦੇ ਆ ਵੀ ਕੋਈ ਚੰਗੀ ਬੂਰੀ ਨੀਲੀ ਰਾਵੀ ਦੀ ਮੱਝ ਜਾਂ ਕੋਈ ਕੱਟੀ ਵਿਕਾਊ ਹੋਵੇ ਤਾਂ ਦੱਸਿਓ। ਅੱਜ ਭਰਾਵੋ ਤੁਹਾਨੂੰ ਇੱਕ ਨਵੇਂ ਸਾਲ ਤੇ ਇੱਕ ਤੋਹਫਾ ਦੇਣ ਲੱਗੇ ਆ ਨੀਲੀ ਰਾਵੀ ਦਾ। ਨੀਲੀ ਰਾਵੀ ਦਾ ਤੋਹਫਾ ਇਸ ਤਰ੍ਹਾਂ ਕਿ ਇੱਕ ਤੁਹਾਡੇ ਸਾਹਮਣੇ ਬਿਲਕੁਲ ਆਪਣੀ ਡਿਸਪਲੇ ਦੇ ਉੱਤੇ ਬੂਰੀ ਨੀਲੀ ਰਾਵੀ ਝੋਟੀ ਵਿਕਾਊ ਆ। ਕੁਆਲਿਟੀ ਤੁਹਾਨੂੰ ਇਹਦੇ ਬਾਰੇ ਪ੍ਰੋਪਰ ਡਿਟੇਲ ਸਾਰਾ ਕੁਝ ਦੱਸਾਂਗੇ। ਜਿਵੇਂ ਕਿ ਤੁਹਾਨੂੰ ਪਤਾ ਵੀ ਆਪਣਾ ਭਰਾ ਇੱਕ ਕੈਨੇਡਾ ਦੇ ਵਿੱਚ ਰਹਿੰਦਾ ਤੇ ਉਸ ਭਰਾ ਦੇ ਇਹ ਫਾਰਮ ਦੇ ਉੱਤੇ ਆ। ਦੂਸਰੀ ਗੱਲ ਇਹ ਆ ਵੀ ਜਿਹੜਾ WhatsApp ਦੇ ਉੱਤੇ ਤੁਸੀਂ ਭਰਾ ਨਾਲ ਗੱਲਬਾਤ ਕਰ ਸਕਦੇ ਆ, ਉਹਦਾ WhatsApp ਦਾ ਜਿਹੜਾ ਨੰਬਰ ਆ ਜਿਹੜਾ ਤੁਹਾਨੂੰ ਉਹ ਦੇ ਦਿਆਂਗੇ। ਜਿਵੇਂ ਕਿ ਇਹ ਤੁਹਾਡੇ ਸਾਹਮਣੇ ਇੱਕ ਨੀਲੀ ਰਾਵੀ ਦੀ ਝੋਟੀ ਆ ਗਈ ਬੂਰੀ। ਕੁਆਲਿਟੀ ਚੈੱਕ ਕਰਾਉਣੇ ਆ। ਕੁਆਲਿਟੀ ਚੈੱਕ ਕਰਾਉਣੇ ਦੇ ਵਿੱਚ ਪਹਿਲਾਂ ਤੁਸੀਂ ਸਿੰਗ ਦੀ ਬਣਤਰ ਚੈੱਕ ਕਰੋ, ਬਿਲਕੁਲ ਗੋਲ ਕੁੰਡਾ ਸਿੰਗ, ਦੋਵੇਂ ਸਿੰਗ ਬਿਲਕੁਲ ਗੋਲ ਕੁੰਡੇ। ਅੱਖਾਂ ਦੀ ਜਿਹੜੀ ਬਣਤਰ ਆ ਉਹ ਵੀ ਚੈੱਕ ਕਰ ਸਕਦੇ ਤੁਸੀਂ। ਤਿੰਨ ਪਰਤਾਂ ਦੇ ਵਿੱਚ ਅੱਖ ਬਿਲਕੁਲ ਗੁਲਾਬੀ, ਵਾਈਟ ਤੇ ਬਲੂ। ਉਸ ਤੋਂ ਬਾਅਦ ਮਾਰਕਿੰਗ ਜਿਹੜੀ ਉਹ ਵੀ ਚਾਰੇ ਪੈਰਾਂ ਦੇ ਵਿਖਾਉਣੇ ਤੁਹਾਨੂੰ, ਬਿਲਕੁਲ ਜੈਨੂਅਨ ਮਾਰਕਿੰਗ ਆ। ਫੇਸ ਕੁਆਲਿਟੀ ਜਿਹੜੀ ਵੇਖੋ, ਬਿਲਕੁਲ ਸ਼ਾਰਟ ਮੂੰਹ। ਤੇ ਇਹਦੇ ਬਾਰੇ ਚਾਰੇ ਪੈਰਾਂ ਦੀ ਮਾਰਕਿੰਗ ਤੁਹਾਨੂੰ ਵਿਖਾਤੀ ਆ। ਪੂਛ ਜਿਹੜੀ ਅੱਧੇ ਜ਼ਿਆਦਾ ਵਾਈਟ, ਪੂਛ ਜਿਹੜੀ ਅੱਧੇ ਜ਼ਿਆਦਾ ਵਾਈਟ। ਕੁਆਲਿਟੀ ਤੁਹਾਡੇ ਬਿਲਕੁਲ ਸਾਹਮਣੇ ਆ। ਇਸ ਝੋਟੀ ਦੀ ਡਿਟੇਲ ਵੀ ਦਿੰਨੇ ਆ ਤੁਹਾਨੂੰ। ਇਹਦੇ ਜਿਹੜੀ ਥਣ ਅਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਆ। ਇਸ ਟਾਈਮ ਇਹ ਝੋਟੀ ਜਿਹੜੀ ਸੂਣ ਵਾਲੀ ਆ ਤੇ ਝੋਟੀ ਦੇ ਜਿਹੜਾ ਸੀਮਨ ਲੱਗਾ ਉਹਦੇ ਬਾਰੇ ਗੱਲ ਕਰਦੇ ਆ। ਜਿਹੜਾ ABC ਵੀਰਾਂ ਵਾਲੀ ਦਾ ਬਾਦਲ ਬੁੱਲ ਆ, ਉਹਦਾ ਸੀਮਨ ਲੱਗਾ। ਬਾਦਲ ਬੁੱਲ ਦੀ ਜੇ ਗੱਲ ਕਰੀਏ, ਉਹਦੀ ਬੈਕਗ੍ਰਾਉਂਡ ਜਿਹੜਾ ਹਾਜੀ ਸ਼ੌਕਤ ਡੋਗਰ ਮੁਲਤਾਨ ਪਾਕਿਸਤਾਨ ਤੋਂ, ਉਹਨਾਂ ਦੇ ਬਲੱਡ ਦੇ ਵਿੱਚੋਂ ਆਪਣੇ ਬਾਦਲ ਸਾਹਿਬ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਇਸ ਟਾਈਮ ਜਿਹੜੇ ਸਵਰਗਵਾਸ ਹੋ ਚੁੱਕੇ ਆ, ਉਹਨਾਂ ਦੇ ਫਾਰਮ ਦੇ ਉੱਤੇ ਕੁਛ ਕੁ ਮੱਝਾਂ ਆਈਆਂ ਸੀ। ਜਿਵੇਂ ਕਿ ਇੱਕ ਭਾਗ ਨਾਂ ਦੀ ਮੱਝ ਆਈ ਸੀ, ਇੱਕ ਹੀਰਾ ਬੁੱਲ ਆਇਆ ਸੀ। ਤੇ ਹੀਰੇ ਬੁੱਲ ਦੇ ਵਿੱਚੋਂ ਇੱਕ ਗੱਲ ਕਰੀਏ, ਨਾਲ ਇੱਕ ਬੁੱਚੀ ਮੱਝ ਆਈ ਆ, ਜਿਹੜੀ ਬੁੱਚੀ ਮੱਝ ਦੇ ਵਿੱਚੋਂ ਹੀਰੇ ਬੁੱਲ ਦਾ ਜਿਹੜਾ ਬੱਚਾ ਪੈਦਾ ਹੋਇਆ ਜੀ ਸ਼ਹਿਨਸ਼ਾਹ।
ਸ਼ਹਿਨਸ਼ਾਹ ਜਿਹੜਾ ਬੁੱਲ ਆ, ਉਹਨੇ ਜਿਹੜਾ ਭਾਗ ਮੱਝ ਨੂੰ ਕ੍ਰਾਸ ਕਰਨ ਤੋਂ ਬਾਅਦ ਉਹਦੇ ਪੇਟ ਦੇ ਵਿੱਚੋਂ ਇੱਕ ਪੈਦਾ ਹੋਇਆ ਜੀ ਬਾਦਲ ਬੁੱਲ, ਤੇ ਇਹਦੇ ਜਿਹੜਾ ਸੀਮਨ ਲੱਗਾ ਹੋਇਆ ਜੀ ਬਾਦਲ ਬੁੱਲ ਦਾ ਸੀਮਨ ਲੱਗਾ ਆ। ਜਿਸ ਕਿਸੇ ਵੀਰ ਨੂੰ ਇਸ ਮੱਝ ਦੇ ਬਾਰੇ ਲੈਣੀ ਹੋਵੇ ਕਿਸੇ ਨੇ, ਤੇ ਉਹ ਇਸ ਮੱਝ ਦੇ ਮਾਲਕਾਂ ਨਾਲ, ਓਨਰ ਨਾਲ ਗੱਲ ਕਰ ਸਕਦਾ ਆ, ਗੱਲਬਾਤ ਕਰ ਸਕਦੇ ਆ। ਉਹਨਾਂ ਦਾ ਜਿਹੜਾ ਨੰਬਰ ਆ ਤੁਹਾਨੂੰ ਡਿਸਪਲੇ ਦੇ ਉੱਤੇ ਦਿੱਤਾ ਜਾਊਗਾ। ਇਸ ਟਾਈਮ ਮੱਝ ਤਕਰੀਬਨ ਕੋਈ 20 ਤੋਂ 22 ਦਿਨ ਦੀ ਕੱਚੀ ਆ ਤੇ ਤੁਹਾਨੂੰ ਮੱਝ ਤੋਰ ਕੇ ਵੀ ਵਿਖਾ ਦਿੰਨੇ ਆ। ਤੇ ਇਹਦਾ ਜਿਹੜਾ ਪ੍ਰੋਪਰ ਐਡਰੈਸ ਆ, ਤਲਵੰਡੀ ਮੰਗੇ ਖਾਂ ਪਿੰਡ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਤੁਹਾਨੂੰ ਇਹ ਜਿਹੜਾ ਪਿੰਡ ਆ ਜੀ ਕੋਟ ਈਸੇ ਖਾਂ ਤੋਂ ਜੀਰਾ ਰੋਡ ਦੇ ਉੱਤੇ ਸਥਿਤ ਆ ਜੀ। ਜੇ ਤੁਸੀਂ ਜੀਰੇ ਸਾਈਡ ਤੋਂ ਆਓਗੇ ਤੇ ਤਲਵੰਡੀ ਮੰਗੇ ਖਾਂ ਪਿੰਡ, ਜੀਰਾ, ਸੁੱਖੇ ਵਾਲਾ, ਰਟੌਲ ਬੇਟ ਤੋਂ ਗਾਂਹ ਤਲਵੰਡੀ ਮੰਗੇ ਖਾਂ ਪਿੰਡ ਆਉਂਦਾ ਜੀ। ਜੇ ਕੋਟ ਈਸੇ ਖਾਂ ਤੋਂ ਆਓਗੇ, ਕੋਟ ਈਸੇ ਖਾਂ, ਮੁੰਨਣਾ, ਮਨਾਵਾ, ਲੌਂਗੀ ਪਿੰਡ ਤੇ ਜੱਲੇ ਖਾਂ ਤੇ ਮੰਗੇ ਖਾਂ ਪਿੰਡ ਆਊਗਾ ਜੀ।
ਮੇਰੇ ਪਿੰਡ ਜਾਣਾ।
ਕੋਟ ਈਸੇ ਖਾਂ ਤੋਂ ਜਿਹੜਾ ਰੋਡ ਦੇ ਉੱਪਰ ਪਿੰਡ ਆ, ਤੁਸੀਂ ਕਿਸੇ ਵੀ ਭਰਾ ਨੂੰ ਪੁੱਛ ਕੇ ਭਰਾ ਦੇ ਫਾਰਮ ਤੇ ਪਹੁੰਚ ਸਕਦੇ ਆ। ਇਸ ਟਾਈਮ ਇਹ ਮੱਝ ਪ੍ਰੋਪਰ ਫੋਰ ਸੇਲ ਆ। ਜਿਹੜਾ ਇਹਦਾ ਰੇਟ ਆ ਉਹ ਵੀ ਮਾਲਕਾਂ ਨਾਲ ਤੁਸੀਂ WhatsApp ਤੇ ਕਾਲ ਕਰ ਸਕਦੇ ਹੋ ਜਾਂ ਵੋਇਸ ਮੈਸੇਜ ਜਾਂ ਮੈਸੇਜ ਦੇ ਰਾਹੀਂ ਗੱਲਬਾਤ ਕਰਕੇ ਤੁਸੀਂ ਇਹਦੀ ਪ੍ਰੋਪਰ ਡਿਟੇਲ ਜਿਹੜੀ ਲੈ ਸਕਦੇ ਆ। ਇਹਦੀ ਜਿਹੜੀ ਡਿਟੇਲ ਮਾਲਕਾਂ ਨਾਲ ਗੱਲਬਾਤ ਕਰਨ ਤੇ ਮੈਨੂੰ ਜਿੰਨੀ ਕੁ ਡਿਟੇਲ ਆਈ ਆ ਉਹ ਤੁਹਾਡੇ ਭਰਾਵਾਂ ਨਾਲ ਸ਼ੇਅਰ ਕੀਤੀ ਆ। ਕੁਆਲਿਟੀ ਬਿਲਕੁਲ ਸਾਫ਼ ਸੁਥਰੀ, ਬਹੁਤ ਚੌੜੇ ਪਿੱਠ ਪੁੜੇ ਦੀ ਮੱਝ ਆ। ਕੁਆਲਿਟੀ ਵੇਖੋ, ਥਣ ਅਡਰ ਬਹੁਤ ਸੋਹਣਾ ਸਾਫ਼ ਆ। ਥੋੜ੍ਹੀ ਜਿਹੀ ਕਾਹਲੀ ਪੈ ਰਹੀ ਆ ਕਿਉਂਕਿ ਦੂਸਰਾ ਮਾਲ ਅੰਦਰ ਆ, ਇਸ ਕਾਰਨ ਕਰਕੇ। ਹੁਣ ਤੁਹਾਨੂੰ ਥੋੜ੍ਹੀ ਜਿਹੀ ਮੱਝ ਤੋਰ ਕੇ ਵਿਖਾਵਾਂਗੇ ਤੇ ਚੈੱਕ ਕਰਾਉਣੇ ਮੱਝ। ਖੋਲ ਪਾਊ ਮੱਝ, ਕਿਉਂਕਿ ਕਈ ਭਰਾਵਾਂ ਦੇ ਆਪਾਂ ਨੂੰ ਫੋਨ ਆਉਂਦੇ ਰਹਿੰਦੇ ਆ ਵੀ ਬੂਰੀ ਮੱਝ ਜਿਹੜੀ ਸਾਨੂੰ ਚਾਹੀਦੀ ਆ। ਚੈੱਕ ਕਰੋ, ਤੋਰ ਬਿਲਕੁਲ ਸਹੀ ਆ, ਬਿਲਕੁਲ ਬਣਤਰ ਵਾਲੀ ਮੱਝ, ਚੰਗੀ ਕੁਆਲਿਟੀ ਦੀ। ਕੁਆਲਿਟੀ ਤੁਹਾਡੇ ਸਾਹਮਣੇ ਆ, ਬਿਲਕੁਲ ਕੋਈ ਉਹੋ ਜਿਹੀ ਗੱਲਬਾਤ ਨਹੀਂ, ਬਹੁਤ ਟੌਪ ਕਲਾਸ ਦੀ ਮੱਝ ਆ। ਕਿਉਂਕਿ ਵੀਰ ਬਹੁਤ ਫੋਨ ਕਰਦੇ ਰਹਿੰਦੇ ਆ ਸਾਨੂੰ ਬੂਰੀ ਮੱਝ ਚਾਹੀਦੀ ਆ ਬੂਰੀ, ਤੇ ਅੱਜ ਤੁਹਾਡੇ ਵਾਸਤੇ ਭਰਾਓ ਬੂਰੀ ਮੱਝ ਲੈ ਕੇ ਆਏ ਆ। ਬਹੁਤ ਚੰਗੀ ਦੂਜੇ ਸੂਏ ਝੋਟੀ ਆ ਤੇ ਬਾਕੀ ਜਿਹੜੀ ਡਿਟੇਲ ਆ ਉਹ ਤੁਸੀਂ ਮਾਲਕਾਂ ਨਾਲ ਬਿਲਕੁਲ ਕਰ ਸਕਦੇ ਆ। ਤੋਰ ਕੇ ਤੁਹਾਨੂੰ ਵਿਖਾਤੀ ਆ ਤੇ ਸਾਰੀ ਡਿਟੇਲ। ਚਲੋ ਅੰਦਰ ਲੈ ਜਾ ਪਾਊ ਇਹਨੂੰ, ਤੇ ਇੱਕ ਮਿੰਟ ਇੱਥੇ ਬੰਨ੍ਹ ਦੀਂ ਬਾਹਰ, ਇਹ ਲਾਈਵ ਕਰਨਾ ਵਾ ਫੇਸਬੁੱਕ ਤੇ, ਇੱਥੇ ਬੰਨ੍ਹ ਦੇ। ਬਾਕੀ ਧੰਨਵਾਦ ਭਰਾਓ, ਫੇਸਬੁੱਕ, YouTube, Instagram ਜਿਹੜਾ ਆਪਣਾ ਚੈਨਲ ਆ ਉਹਦੇ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ। ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।